ਸੋ ਜਿੱਥੇ B S health care ਦੇ ਵਿੱਚ ਜਿੱਥੇ ਲੋਕ ਜਿਹੜੇ ਨੇ ਦਾਅਵਾ ਕਰਦੇ ਨੇ ਕਿ ਜਿੱਥੇ ਅਸੀਂ ਆਉਂਦੇ ਆ ਤਾਂ ਬਿਨਾਂ ਆਪਰੇਸ਼ਨ ਤੇ ਬਿਨਾਂ ਦਵਾਈ ਤੋਂ ਜਿਹੜਾ ਅਸੀਂ ਦਰਦ ਜਿਹੜੇ ਨੇ ਠੀਕ ਕਰ ਲੈਂਦੇ ਆ, ਭਾਵੇਂ ਉਹ ਗੋਡਿਆਂ ਦਾ ਦਰਦ ਹੋਵੇ ਤਾਂ ਭਾਵੇਂ ਉਹ ਜਿਹੜਾ ਅ, ਮਣਕਿਆਂ ਦਾ ਦਰਦ ਹੋਵੇ, ਲਗਾਤਾਰ ਜਾਣੀ ਕਿ ਇੱਥੇ ਕੰਮ ਜਿਹੜਾ B S health care ਦੇ ਵਿੱਚ ਉਹਨਾਂ ਦੇ ਉੱਤੇ ਕੀਤਾ ਜਾ ਰਿਹਾ। ਮਰੀਜ਼ ਬੈਠੇ ਨੇ, ਗੱਲਬਾਤ ਕਰ ਲੈਣੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਲਲੌਸ਼ੀ ਤੋਂ ਆਇਆ ਜੀ।
ਅੱਛਾ, ਕੀ ਦਿੱਕਤ ਕੀ ਸੀਗੀ ਤੁਹਾਨੂੰ ਉਰੇ ਆਉਣਾ ਪਿਆ?
ਮੈਨੂੰ ਕਾ ਢੂਹੀ ਦੀ ਦਿੱਕਤ ਆਈ, ਮਣਕਿਆਂ ਦੀ।
ਅੱਛਾ। ਅੱਛਾ ਜੀ, ਦਰਦ ਰਹਿੰਦੀ ਸੀਗੀ ਕਾਫੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਲਾਂ ਇਲਾਜ ਵੀ ਫਿਰ ਕਾਫੀ ਕਰਾਇਆ ਹੋਣਾ?
ਬਹੁਤ ਕਰਾਇਆ ਜੀ, ਬਹੁਤ ਜਗ੍ਹਾ।
ਅੱਛਾ, ਤੇ ਫਿਰ ਇੱਥੇ ਕਿੰਨੀ ਵਾਰੀ ਆਉਣ ਤੇ ਫਰਕ ਪੈ ਗਿਆ?
ਹਾਂਜੀ। ਇਹ ਦੂਜੀ ਵਾਰੀ ਆਇਆ ਜੀ ਹੁਣ।
ਦੂਜੀ ਵਾਰੀ ਆਏ ਹੋ, ਫਰਕ ਲੱਗਦਾ ਪਿਆ ਆਪਣੇ ਆਪ 'ਚ?
ਹਾਂਜੀ, ਫਰਕ ਬਹੁਤ ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਜਿੱਦਾਂ ਹੁਣ ਕਹਿੰਦੇ ਲੋਕਾਂ ਜੋ ਡਾਕਟਰ ਕੋਲੇ ਜਾਂਦੇ ਨਾ, ਜਦੋਂ ਦੇ- ਦਰਦਾਂ ਹੁੰਦੀਆਂ ਤੇ ਡਾਕਟਰ ਕਹਿੰਦੇ ਨੇ ਹਾਂ, ਅੱਛਾ, ਆਪਰੇਸ਼ਨ ਲਿਖਤਾ ਸੀਗਾ, ਤੇ ਇੱਥੇ ਫਿਰ ਆ ਕੇ ਡਾਕਟਰ ਸਾਹਿਬ ਨੇ ਕੀ ਕਿਹਾ ਫਿਰ?
ਆਪਰੇਸ਼ਨ ਲਿਖਦਾ ਜੀ ਢਾਈ ਡੇਢ ਲੱਖ ਦਾ ਆਪਰੇਸ਼ਨ ਦਾ ਲਿਖਦਾ ਜੀ। ਹਾਂਜੀ ਹਾਂਜੀ। ਇੱਥੇ ਤਾਂ ਕਹਿੰਦੇ ਵੀ ਠੀਕ ਹੋ ਜੂਗਾ ਜੀ।
ਠੀਕ ਹੋ ਜਾਊਗਾ ਬਿਨਾਂ ਦਵਾਈ ਤੋਂ?
ਹਾਂ ਹਾਂਜੀ, ਬਿਨਾਂ ਦਵਾਈ ਤੋਂ।
ਕਿਆ ਬਾਤ ਹੈ, ਕਿਆ ਬਾਤ।
ਹਾਂਜੀ ਹਾਂਜੀ।
ਸੋ ਮਾਤਾ ਜੀ, ਤੁਹਾਨੂੰ ਕੀ ਦਿੱਕਤ ਸੀਗੀ ਜੀ, ਤੁਸੀਂ ਆਏ ਹੋ?
ਮੈਨੂੰ ਬੈਕ ਦੀ ਪ੍ਰੋਬਲਮ ਤੀ ਜੀ।
ਬੈਕ ਦੀ ਪ੍ਰੋਬਲਮ ਸੀਗੀ। ਅੱਛਾ, ਕਾਫੀ ਦਿੱਕਤ ਸੀਗੀ ਉਸ ਵੇਲੇ?
ਹਾਂਜੀ।
ਅੱਛਾ, ਕਿੰਨੀ ਵਾਰੀ ਉਰੇ ਆ ਚੁੱਕੇ ਹੋ?
ਦੂ ਤੀਜੀ ਵਾਰ ਆਏ ਹਾਂ ਜੀ।
ਤੀਜੀ ਵਾਰੀ ਆਏ ਹੋ। ਫਰਕ ਕਿੰਨਾ ਕੁ ਲੱਗਦਾ ਹੁਣ?
ਹੈਗਾ ਜੀ ਫਰਕ।
ਫਰਕ ਹੈਗਾ ਵਾ?
ਹਾਂਜੀ।
ਅੱਛਾ, ਪਹਿਲਾਂ ਇਲਾਜ ਵੀ ਕਿਤੋਂ ਕਰਾਇਆ ਹੋਣਾ ਹੋਰ ਜਗ੍ਹਾ ਤੋਂ, ਉੱਥੋਂ ਫਰਕ ਨਹੀਂ ਪਿਆ ਕਦੇ?
ਹਾਂਜੀ, ਨਹੀਂ।
ਠੀਕ ਹੈ ਜੀ। ਸੋ ਹੋਰ ਵੀ ਬੈਠੇ। ਮਾਤਾ ਜੀ, ਤੁਸੀਂ ਕਿੱਥੋਂ ਆਏ ਜੀ?
ਅਸੀਂ ਰੁੜਕੀ ਤੋਂ ਜੀ।
ਕਿੱਥੋਂ ਜੀ?
ਸਰਹਿੰਦ patiala ਰੋਡ 'ਤੇ ਰੁੜਕੀ।
ਸਰਹੰਦ ਤੋਂ ਆਏ ਹੋ। ਕੀ ਦਿੱਕਤ ਸੀਗੀ ਤੁਹਾਨੂੰ?
ਮੈਨੂੰ ਸਰਵਾਈਕਲ ਸੀ।
ਸਰਵਾਈਕਲ ਸੀਗਾ। ਕਿੰਨੀ ਦੇਰ ਤੋਂ ਦਿੱਕਤ ਸੀਗੀ ਇਹ?
ਹਾਂਜੀ। ਹੋ ਗਏ ਛੇ ਮਹੀਨੇ ਜੀ।
ਛੇ ਮਹੀਨੇ ਹੋ ਗਏ। ਤੇ ਇੱਥੇ ਕਿੰਨੀ ਵਾਰੀ ਆਏ ਹੋ ਤੇ ਕਿੰਨੇ ਕੁ ਜਿਹੜਾ ਫਰਕ ਲੱਗਦਾ ਹੁਣ?
ਹਾਂਜੀ। ਮੈਂ ਦੂਜੀ ਵਾਰ ਆਈ ਹਾਂ, ਕਾਫੀ ਫਰਕ ਆ।
ਦੂਜੀ ਵਾਰੀ ਆਏ। ਕਾਫੀ ਫਰਕ ਹੈ ਦੂਸਰੀ ਵਾਰੀ ਆਉਣ ਤੇ।
ਹਾਂਜੀ ਹਾਂਜੀ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਹਰਿਆਣਾ ਸਰਸਾ ਤੋਂ ਹਾਂ।
ਹਰਿਆਣੇ ਤੋਂ ਆਏ ਹੋ।
ਹਾਂਜੀ।
ਕੀ ਦਿੱਕਤ ਕੀ ਸੀਗੀ ਤੁਹਾਨੂੰ?
ਮੇਰੇ ਕਮਰ ਦੀ ਹੈਗੀ, ਮਣਕਿਆਂ ਦੀ ਹੈਗੀ।
ਅੱਛਾ। ਅੱਛਾ ਜੀ।
ਹਾਂਜੀ।
ਤੇ ਇੱਥੇ ਜਿੱਦਾਂ ਹਰਿਆਣੇ ਵੀ ਬਹੁਤ ਸਾਰੇ ਡਾਕਟਰ ਹੋਣਗੇ, ਉੱਥੇ ਇਲਾਜ ਨਹੀਂ ਕਰਾਇਆ?
ਇਲਾਜ ਤਾਂ ਬਹੁਤ ਕਰਾਇਆ।
ਕਿੰਨਾ ਕੁ ਫਰਕ ਸੀਗਾ ਫਿਰ ਉੱਥੇ?
ਗੋਲੀਆਂ ਦਿੰਦੇ ਨੇ, ਗੋਲੀਆਂ ਨਾਲ ਹੋ ਜਾਂਦਾ, ਨਾ ਖਾਈਏ ਫਿਰ ਦੁਬਾਰਾ ਉਵੇਂ ਹੀ ਹੋ ਜਾਂਦਾ।
ਤੇ ਇੱਥੇ ਆ ਕੇ ਫਿਰ ਹੁਣ ਕਿੰਨਾ ਕੁ ਫਰਕ ਜਿਹੜਾ ਮਹਿਸੂਸ ਹੋ ਰਿਹਾ?
ਇੱਥੇ ਲੱਗਿਆ ਤਾਂ ਦੁਬਾਰਾ ਆ ਗਿਆ, ਥੋੜ੍ਹਾ ਫਰਕ ਲੱਗਿਆ।
ਠੀਕ ਹੈ, ਮਤਲਬ ਫਰਕ ਲੱਗਿਆ ਤਾਂ ਤੁਸੀਂ ਆਏ ਹੋ ਉਰੇ।
ਹਾਂਜੀ। ਹਾਂਜੀ ਹਾਂਜੀ।
ਕਿਆ ਬਾਤ ਹੈ। ਸੋ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹਜੇ ਵੀ ਦਰਦਾਂ ਤੋਂ ਜਿਹੜੇ ਪਰੇਸ਼ਾਨ ਨੇ? ਆਉਣਾ ਚਾਹੀਦਾ ਉਰੇ?
ਉਹਨਾਂ ਨੂੰ ਇਹ ਹੈ ਕਿ ਮਤਲਬ ਆਉਣਾ ਚਾਹੀਦਾ ਇੱਥੇ, ਇੱਕ ਵਾਰੀ ਟਰਾਈ ਕਰੋ, ਠੀਕ ਹੋਏ ਤਾਂ ਬਹੁਤ ਵਧੀਆ, ਨਾ ਹੋਏ ਤਾਂ ਆਪਣਾ ਜੈਸੇ ਚੱਲ ਰਿਹਾ ਠੀਕ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਹੋਰ ਵੀ ਇੱਥੇ ਲੋਕ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸੋ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੁਣ? ਕੀ ਦਿੱਕਤ ਕੀ ਸੀਗੀ ਜੀ, ਕੀ ਪ੍ਰੋਬਲਮ ਸੀ?
ਹਾਂ, ਠੀਕ ਆ। ਮੈਨੂੰ ਵੀ ਆ ਬੈਕ ਪੇਨ ਦੀ ਪ੍ਰੋਬਲਮ ਸੀ।
ਅੱਛਾ ਜੀ, ਕਿੰਨੀ ਦੇਰ ਤੋਂ ਪ੍ਰੋਬਲਮ ਸੀਗੀ?
ਹਾਂ, ਕਾਫੀ ਪੁਰਾਣੀ ਆ। ਮੈਂ ਮੈਂ ਬੱਸ ਤੋਂ ਡਿੱਗ ਪਿਆ ਸੀਗਾ ਅਤੇ ਉੱਥੇ ਵੀ ਇਲਾਜ ਕਰਾਇਆ ਹੋਰ ਕਈ ਜਗ੍ਹਾ ਤੋਂ।
ਕਾਫੀ ਦੇਰ ਦਿੱਕਤ ਸੀ। ਅੱਛਾ ਜੀ। ਅੱਛਾ।
ਹੁਣ ਇੱਥੇ ਪਤਾ ਲੱਗਾ, ਇੱਥੇ ਫਿਰ YouTube ਤੋਂ ਦੇਖ ਕੇ।
ਅੱਛਾ ਜੀ। ਅੱਛਾ, ਕਹਿੰਦੇ ਦਿੱਕਤ ਜਦੋਂ ਆ ਜਾਂਦੀ ਨਾ, ਬੰਦਾ ਡਿਪੈਂਡੈਂਟ ਹੋ ਜਾਂਦਾ ਕਿਸੇ ਦੇ ਉੱਤੇ ਕਿ ਮੈਨੂੰ ਕੌਣ ਕੋਈ ਚੱਕ ਕੇ ਉਠਾਊਗਾ ਜਾਂ ਕੌਣ ਮੈਨੂੰ ਰੋਟੀ ਖਵਾਊਗਾ ਜਾਂ ਕੀ ਕਰੇਗਾ, ਹਨਾ?
ਹਾਂਜੀ,
ਸੋ ਕਿੰਨੀ ਕੁ ਦਿੱਕਤ ਪਰੇਸ਼ਾਨੀ ਰਹਿੰਦੀ ਸੀਗੀ ਉਸ ਵੇਲੇ ਫਿਰ?
ਕਾਫੀ ਪਰੇਸ਼ਾਨੀ ਸੀ।
ਕਾਫੀ ਰਹਿੰਦੀ ਸੀ। ਤੇ ਕਿੰਨੀ ਵਾਰੀ ਆ ਚੁੱਕੇ ਹੁਣ ਉਰੇ?
ਹੂੰ। ਇੱਥੇ ਦੂਸਰੀ ਵਾਰ ਆਇਆ।
ਦੂਸਰੀ ਵਾਰੀ ਆਏ ਹੋ। ਕਿੰਨਾ ਕੁ ਫਰਕ ਲੱਗ ਰਿਹਾ ਹੁਣ ਆਪਣੇ ਆਪ 'ਚ?
ਹਾਂ, ਉਹ ਮਾੜਾ ਜਿਹਾ ਲੱਗਦਾ ਫਰਕ।
ਫਰਕ ਹੈਗਾ ਵਾ?
ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਅੰਕਲ ਜੀ, ਕਿੰਨਾ ਕੁ ਫਰਕ ਪੈ ਗਿਆ ਜੀ ਤੁਹਾਨੂੰ, ਕੀ ਪ੍ਰੋਬਲਮ ਸੀਗੀ?
ਮੈਂ ਤਾਂ ਠੀਕ ਹੈ, ਮੈਂ ਤਾਂ ਨਾਲ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਅੰਕਲ ਜੀ, ਕੀ ਦਿੱਕਤ ਸੀਗੀ ਤੁਹਾਨੂੰ?
ਮੇਰੇ ਨਾ ਲੱਤ ਵੱਡੀ ਸੁੱਟੀ ਸੀਗੀ, ਲੱਤ 'ਚ ਫਰਕ ਸੀ।
ਅੱਛਾ ਜੀ। ਅੱਛਾ ਜੀ।
ਇੱਥੇ ਬਹੁਤ ਦਰਦ ਰਹਿੰਦਾ ਸੀ, ਮੈਂ ਥੱਲੇ ਹੱਥ ਰੱਖ ਕੇ ਪੈਂਦਾ ਸੀ।
ਅੱਛਾ ਜੀ।
ਅਤੇ ਮੈਂ ਪਹਿਲੀ ਵਾਰ ਆਇਆ, ਯਾਨੀ ਪਹਿਲੀ ਵਾਰ ਹੀ ਰ- ਕੰਮ ਕਰਾਇਆ, ਅੱਜ ਦੂਜੀ ਵਾਰ ਆਇਆ, ਦੂਜੀ ਵਾਰੀ ਅਜੇ ਜਾਣਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਅੱਛਾ ਜੀ।
ਜਾਣੀ ਮੈਨੂੰ ਪਹਿਲੀ ਵਾਰ 'ਚ ਹੀ ਮੇਰੇ ਮਨ ਨੂੰ ਆ, ਮੈਂ ਹੋਰਾਂ ਨੂੰ ਵੀ ਕਹਿ ਰਿਹਾ ਵੀ ਇੱਥੇ ਆਓ।
ਅੱਛਾ, ਮਤਲਬ ਪਹਿਲੀ ਵਾਰ ਦੇ ਵਿੱਚ ਜਿਹੜੀ ਇਹ ਦਿੱਕਤ ਸਹੀ ਹੋ ਗਈ।
ਹਾਂ
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂ ਹਾਂ ਮੈਂ ਆਪਣਾ ਨਾਭੇ ਦੇ ਨਾਲ ਪਿੰਡ ਹੈ ਕੋਟ ਕਲਾਂ ਜੀ।
ਨਾਭੇ ਤੋਂ ਆਏ ਹੋ। ਠੀਕ ਹੈ। ਅੱਛਾ, ਦਿੱਕਤ ਜਿਹੜੀ ਕਾਫੀ ਦੇਰ ਤੋਂ ਸੀਗੀ, ਡ- ਡਾਕਟਰੀ ਇਲਾਜ ਕਰਾਇਆ ਤੁਸੀਂ ਪਹਿਲਾਂ?
ਮੈਨੂੰ ਤਾਂ ਜੀ ਪ- ਪੰਜ ਛੇ ਸਾਲਾਂ ਤੋਂ ਤੀ, ਮੈਂ ਡਾਕਟਰੀ ਦਵਾਈਆਂ ਖਾਂਦਾ ਰਿਹਾ ਜੀ, ਦਵਾਈ ਦੇ ਦਵਾਈ ਖਾਂਦੇ ਤੇ ਦਰਦ ਦੀ ਬਸ ਠੀਕ ਹੋ ਜਾਂਦਾ ਸੀ, ਉਦੋਂ ਬਾਅਦ ਫੇਰ ਇਹੀ ਕੰਮ ਜੀ।
ਅੱਛਾ ਜੀ। ਅੱਛਾ, ਮਤਲਬ ਤਾਂ ਜਦ ਤੱਕ ਦਵਾਈ ਦਾ ਅਸਰ ਰਹਿੰਦਾ ਸੀ ਉਦੋਂ ਤੱਕ ਜਿਹੜੀ ਹੈ ਦਰਦ ਸਹੀ ਰਹਿੰਦੀ ਸੀਗੀ, ਜਦੋਂ ਦਵਾਈ ਦਾ ਅਸਰ ਖਤਮ ਹੁੰਦਾ ਸੀਗਾ ਫਿਰ ਦੁਬਾਰਾ ਦਰਦ ਹੋ ਜਾਂਦੀ।
ਹਾਂਜੀ ਹਾਂਜੀ ਹਾਂ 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 ਹਾਂ। ਬਸ ਬਸ ਜਿਹੜੀ ਉਹ ਮੰ ਪਾ ਕੇ ਲਾਉਂਦੇ ਆ ਨਾ ਜੀ, ਉਹਦੇ ਨਾਲ ਬਹੁਤ ਜ਼ਿਆਦਾ ਆਰਾਮ ਆਉਂਦਾ ਜੀ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਸੋ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, B S health care ਆਉਣਾ ਚਾਹੀਦਾ?
ਮੈਂ ਤਾਂ ਇਹੀ ਕਹਿਣਾ ਵੀ ਲੁੱਟ ਤੋਂ ਬਚੋ, ਆਪਦਾ ਇੱਥੇ ਆਓ, ਨਾਲੇ ਤਾਂ ਪੈਸੇ ਦਾ ਤੁਹਾਡੀ ਬਰਬਾਦੀ ਨਹੀਂ ਹੈਗੀ ਅਤੇ ਆਪਦਾ ਆਰਾਮ ਆਉਂਦਾ ਗਾ ਇੱਕ।
ਬਿਲਕੁਲ ਜੀ, ਬਿਲਕੁਲ। ਅੱਛਾ, ਜਿੱਦਾਂ ਡਾਕਟਰ ਜਿਹੜੇ ਨੇ ਆਪਰੇਸ਼ਨ ਦੱਸ ਦਿੰਦੇ ਨੇ, ਇੱਥੇ ਕਹਿੰਦੇ ਕਿ ਬਿਨਾਂ ਆਪਰੇਸ਼ਨ ਬਿਨਾਂ ਦਵਾਈ ਤੋਂ ਜਿਹੜਾ ਇਲਾਜ ਹੁੰਦਾ।
ਹਾਂਜੀ ਵੀਰ ਜੀ, ਬਿਲਕੁਲ ਬਿਨਾਂ ਦਵਾ ਬਿਨਾਂ ਆਪਰੇਸ਼ਨ ਬਿਨਾਂ ਦਵਾਈ ਕਿਸੇ ਚੀਜ਼ ਦੀ ਵੀ ਜ਼ਰੂਰਤ ਨਹੀਂ ਹੈਗੀ।
ਅੱਛਾ, ਕੀ ਬਾਤ ਹੈ, ਕੀ
ਉਹ ਉਹ ਉਹੀ ਚੀਜ਼ ਉਹ ਵਧੀਆ ਆਰਾਮ ਚੀਜ਼ ਹੈ ਜੀ, ਜਿਹੜਾ ਬੰਦਾ ਉਹ 'ਤੇ ਪੈਂਦਾ ਜਾਂ ਉਹਨੂੰ ਪਤਾ ਲੱਗਦਾ।
ਕੀ ਬਿਲਕੁਲ ਜੀ, ਬਿਲਕੁਲ।
ਮੈਂ ਪਹਿਲੇ ਦਿਨ ਹੀ ਆਪਦਾ ਮਨ ਨੇ ਮੈਨੂੰ ਕਹਿ ਤਾ ਸੀ ਵੀ ਠੀਕ ਹੋ ਜਾਏਗਾ।
ਕੀ ਬਾਤ। ਸੋ ਮਤਲਬ ਤੁਸੀਂ ਕਿੱਥੋਂ ਆਏ ਜੀ?
ਮੈਂ ਪਟਿਆਲੇ ਤੋਂ ਹੀ ਹਾਂ।
ਪਟਿਆਲੇ ਤੋਂ ਆਏ ਹੋ। ਕੀ ਦਿੱਕਤ ਸੀ?
ਹਾਂਜੀ। ਮੈਨੂੰ ਗੋਡਿਆਂ 'ਚ ਪ੍ਰੋਬਲਮ ਹੈ, ਮੇਰੇ ਲਿਗਾਮੈਂਟ ਟੀਅਰ ਸੀਗਾ ਲੈਫਟ ਗੋਡੇ 'ਚ।
ਗੋਡਿਆਂ 'ਚ ਪ੍ਰੋਬਲਮ ਹੈ। ਓਕੇ। ਠੀਕ ਹੈ।
ਤਾਂ ਇਹਨਾਂ ਨੇ ਮਤਲਬ ਮੈਂ ਹੁਣ ਮੇਰਾ ਫਿਫਥ ਵਿਜ਼ਿਟ ਹੈ ਅਤੇ ਹੁਣ ਕਾਫੀ ਠੀਕ ਹੈ, ਫਿਫਟੀ ਪਰਸੈਂਟ ਰਿਕਵਰੀ ਹੈ।
ਠੀਕ ਹੈ। ਠੀਕ ਹੈ।
ਮੈਂ ਪਹਿਲੇ ਪੰਜ ਫੁਲਕੇ ਵੀ ਖੜ੍ਹੇ ਹੋ ਕੇ ਨਹੀਂ ਉਤਾਰ ਸਕਦੀ ਸੀਗੀ, ਤਾਂ ਮੇਰੇ ਗੋਡੇ ਦੁਖਣ ਲੱਗ ਜਾਂਦੇ ਸੀ।
ਠੀਕ ਹੈ। ਓਕੇ। ਠੀਕ ਹੈ।
ਹੁਣ ਕਾਫੀ ਫਰਕ ਹੈ।
ਅੱਛਾ, ਜਿੱਦਾਂ ਗੋਡਿਆਂ ਦੀ ਦਿੱਕਤ ਨਾ, ਕਹਿੰਦੇ ਡਾਕਟਰਾਂ ਕੋਲੇ ਜਾਓ ਤਾਂ ਵੱਡੇ ਵੱਡੇ ਹਸਪੀਟਲਾਂ ਵਿੱਚ ਕਹਿੰਦੇ ਕਿ ਡਾਕਟਰ ਕਹਿੰਦੇ ਨੇ ਗੋਡੇ ਬਦਲਾਣੇ ਪੈਣੇ ਆ ਜੀ, ਆਪਰੇਸ਼ਨ ਕਰਾਉਣਾ ਪੈਣਾ।
ਹਾਂਜੀ ਹਾਂਜੀ ਬਟ ਮੇਰਾ ਹਾਲੇ ਇਹ ਸਿਚੁਏਸ਼ਨ ਨਹੀਂ ਆਈ ਸੀ, ਤਾਂ ਮੈਨੂੰ ਪਹਿਲੇ ਹੀ ਕਿਸੇ ਨੇ ਰਿਕਮੈਂਡ ਕਰਤਾ ਸੀਗਾ, ਮੇਰੀ ਸਿਸਟਰ ਇਨ ਲੋਅ ਨੇ, ਕਿ ਵੀ ਤੁਸੀਂ ਇੱਕ ਵਾਰ ਉੱਥੇ ਜਾ ਕੇ ਆਓ।
ਜੀ ਜੀ। ਹੂੰ।
ਤਾਂ ਬਸ ਇਹ ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਤੁਸੀਂ ਇੱਕ ਵਾਰ ਉਰੇ ਆਉਂਗੇ, ਆਪਨ ਅਗਲੀ ਵਾਰ ਆਪਣੇ ਆਪ ਆਉਂਗੇ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਫਿਰ B S health care ਨੂੰ ਅੱਜ ਸੌ ਚੋਂ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
ਨਾਈਨਟੀ।
ਕੀ ਬਾਤ ਹੈ, ਕੀ ਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਦਿੱਕਤ ਸੀਗੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਮੈਂ ਸਸਰਾਣੇ ਤੋਂ ਆਇਆ ਜੀ।
ਜੀ। ਕੀ ਦਿੱਕਤ ਕੀ ਸੀਗੀ?
ਮੇਰੇ ਕਮਰ ਦੇ ਵਿੱਚ ਦਰਦ ਹੈ ਜੀ। ਮੈਂ ਬਹੁਤ ਪ੍ਰੋਬਲਮ ਵੱਡੀ ਸੀ, ਮੈਂ ਲੁਧਿਆਣੇ ਤੱਕ ਵੀ ਜਾਇਆ, ਸਾਰਿਆਂ ਨੇ ਜਿਨ੍ਹਾਂ ਨੇ ਸਾਰਿਆਂ ਨੇ ਆਪਰੇਸ਼ਨ ਹੀ ਦੱਸਿਆ ਸੀ, ਪਰ ਮੈਨੂੰ ਤੀਜੀ ਵਾਰ ਹੋ ਗਈ ਇੱਥੇ ਆਉਂਦਿਆਂ ਇਹਨਾਂ ਕੋਲ।
ਅੱਛਾ ਜੀ। ਅੱਛਾ ਜੀ।
ਪਰ ਉਸ ਤੋਂ ਬਾਅਦ ਮੈਂ ਬਹੁਤ ਹੀ ਸੁੱਖ ਮਹਿਸੂਸ ਕਰ ਰਿਹਾ ਵੀ ਮੈਂ ਕਾਫੀ ਠੀਕ ਹੋ ਚੱਲਿਆ।
ਠੀਕ ਹੈ।
ਅਤੇ ਹੁਣ ਤੀਜੀ ਵਾਰ ਇਹਨਾਂ ਕੋਲ ਫੇਰ ਆਇਆ ਅਤੇ ਮੈਨੂੰ ਲੱਗ ਰਿਹਾ ਵੀ ਬਹੁਤ ਜਲਦੀ ਮੈਂ ਸਹੀ ਹੋ ਜਾਵਾਂਗਾ।
ਠੀਕ
ਜਿਹੜੇ ਡਾਕਟਰਾਂ ਨੇ ਡੇਢ ਲੱਖ ਰੁਪਏ ਦਾ ਖਰਚਾ ਦੱਸਿਆ ਸੀ ਆਪਰੇਸ਼ਨ ਦਾ, ਅਤੇ ਮੈਂ ਉਸ ਤੋਂ ਰਾਹਤ ਪਾ ਰਿਹਾ।
ਜੀ। ਕੀ ਬਾਤ ਹੈ। ਅੱਛਾ, ਜਦੋਂ ਇਹ ਦਿੱਕਤ ਜਿਹੜੀ ਕਿੰਨੀ ਦੇਰ ਤੋਂ ਸੀਗੀ ਤੁਹਾਨੂੰ?
ਅਤੇ ਦਿੱਕਤ ਤਕਰੀਬਨ ਮੈਨੂੰ ਇਹ ਚਾਰ ਸਾਲ ਤੋਂ ਸੀ, ਚਾਰ ਸਾਲ ਤੋਂ ਦਿੱਕਤ ਸੀ।
ਚਾਰ ਸਾਲ ਤੋਂ ਦਿੱਕਤ ਸੀਗੀ। ਬੜੇ ਡਾਕਟਰ ਵੀ ਜਿਹੜੇ ਨੇ ਤੇ ਚੇਂਜ ਕੀਤੇ ਹੋਣੇ ਤੁਸੀਂ?
ਬਹੁਤ ਡਾਕਟਰ ਵੀ ਚੇਂਜ ਕੀਤੇ ਹੈ, ਦੇਸੀ ਦਵਾਈਆਂ ਵਾਲੇ ਕੋਲ ਗਏ ਹਾਂ, ਸਾਰਿਆਂ ਕੋਲ ਬਹੁਤ ਜ਼ਿਆਦਾ ਘੁੰਮ ਕੇ ਆਖਰਕਾਰ ਹੁਣ ਇੱਥੇ ਟੇਕ ਰੱਖੀ ਹੈ। ਇੱਥੇ ਲੱਗ ਰਿਹਾ ਮੈਨੂੰ ਬਹੁਤ ਸੁੱਖ ਮਹਿਸੂਸ ਹੋ ਰਿਹਾ ਵੀ ਜਲਦੀ ਠੀਕ ਹੋ ਜਾਵਾਂ।
ਅੱਛਾ, ਕਹਿੰਦੇ ਉਰੇ ਦਵਾਈਆਂ ਤੋਂ ਬਿਨਾਂ ਇਲਾਜ ਕੀਤਾ ਜਾਂਦਾ ਤੇ ਬਿਨਾਂ ਆਪਰੇਸ਼ਨ ਤੋਂ, ਤੇ ਕਹਿੰਦੇ ਕੋਈ ਦੇਸੀ ਦਵਾਈ ਤਾਂ ਅੰਗਰੇਜ਼ੀ ਦਵਾਈ ਕੰਮ ਬੜੀ ਬਿਲਕੁਲ ਨਹੀਂ ਕੀਤੀ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਕੀਤੀ ਗਈ। ਅੰਗਰੇਜ਼ੀ ਦਵਾਈ ਤਾਂ ਤੁਹਾਨੂੰ ਪਤਾ ਹੀ, ਜਿੰਨੀ ਦੇਰ ਖਾਈ ਦਰਦ ਬੰਦ, ਉਸ ਤੋਂ ਬਾਅਦ ਫਿਰ ਸ਼ੁਰੂ ਦਰਦ ਜੀ। ਇੱਥੇ ਕੋਈ ਦਵਾਈ ਨਹੀਂ, ਕੁਛ ਨਹੀਂ, ਸਿਰਫ ਆਪਣਾ ਜੋ ਤਜਰਬਾ ਇਹਨਾਂ ਦਾ, ਤਜਰਬੇ ਦੇ ਨਾਲ ਹੀ, ਫਿਜ਼ੀਕਲ ਦੇ ਨਾਲ ਹੀ ਸਾਰਾ ਕੁਝ ਠੀਕ ਹੋ ਰਿਹਾ।
ਕੀ ਬਾਤ ਹੈ, ਕੀ ਬਾਤ ਹੈ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੇ ਅੱਜ ਵੀ ਦਰਦਾਂ ਤੋਂ ਪਰੇਸ਼ਾਨ ਨੇ ਪਰ ਘਰੇ ਬੈਠੇ ਹੋਏ ਨੇ?
ਬਸ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਸਾਡੇ ਵੱਲ ਦੇਖ ਕੇ ਜਿਵੇਂ ਅਸੀਂ ਕੋਈ ਜਗ੍ਹਾ ਨਹੀਂ ਛੱਡੀ, ਸਾਰੀ ਜਗ੍ਹਾ ਘੁੰਮ ਕੇ ਇੱਥੇ ਆ ਗਏ ਹਾਂ, ਉਸ ਲੁੱਟ ਤੋਂ ਬਚਣ ਵਾਸਤੇ ਪਹਿਲਾਂ ਹੀ ਇੱਥੇ ਸਹੀ ਜਗ੍ਹਾ 'ਤੇ ਪਹੁੰਚ ਜਾਈਏ ਤਾਂ ਇਲਾਜ ਆਪਣਾ ਸਹੀ ਕਰਵਾ ਕੇ ਸੁੱਖ ਪਾ ਲਾਂਗੇ।
ਕੀ ਬਾਤ ਹੈ, ਕੀ ਬਾਤ ਹੈ। ਤੁਸੀਂ ਕਿੱਥੋਂ ਆਏ ਜੀ?
Patiala.
ਪਟਿਆਲੇ ਤੋਂ ਹੀ ਹੋ। ਕੀ ਦਿੱਕਤ ਕੀ ਸੀਗੀ ਤੁਹਾਨੂੰ?
ਮੇਰੀ ਬੈਕ ਪੇਨ ਆ ਤਾਂ ਪੈਰ 'ਚ ਦਰਦ ਆ।
ਅੱਛਾ ਜੀ, ਤੇ ਕਿੰਨੀ ਦੇਰ ਤੋਂ ਇਹ ਦਰਦ ਸੀਗਾ ਪਹਿਲਾਂ ਇਹ ਦੱਸੋ?
ਇਹ ਤਾਂ ਅੱਠ ਨੌ ਸਾਲ ਹੋ ਗਏ ਬੈਕ ਪੇਨ ਤੋਂ।
ਅੱਠ ਨੌ ਸਾਲ ਹੋ ਗਏ।
ਹਾਂਜੀ।
ਤੇ ਕਿੰਨੇ ਕੁ ਡਾਕਟਰ ਬਦਲਦੇ ਸੀ?
ਡਾਕਟਰ ਤਾਂ ਬਹੁਤ ਬਦਲ ਚੁੱਕੇ ਆ ਹੁਣ, ਫਿਜ਼ੀਓਥੈਰੇਪੀ ਵੀ ਕਰਾ ਚੁੱਕੇ ਆ, ਕਾਫੀ ਹੋ ਚੁੱਕੀ ਆ।
ਓਕੇ। ਅੱਛਾ, ਤੇ ਇੱਥੇ ਫਿਰ ਕਿੱਦਾਂ ਰეკਮੈਂਡ ਹੋਇਆ ਤੁਹਾਨੂੰ?
ਤੇ ਇਹ ਤੋਂ ਹੁਣ ਕੱਲ੍ਹ ਪਿਛਲੀ ਵਾਰ ਆਏ ਸੀ, ਹੁਣ ਦੂਜੀ ਵਾਰ ਆਏ ਆ, ਘੱਟੋ ਘੱਟ ਤੀਹ ਕੁ ਪਰਸੈਂਟ ਫਰਕ ਰਹੇਗਾ, ਪੈ ਰਿਹਾ ਫਰਕ।
ਮਤਲਬ ਫਰਕ ਹੋਰ ਪੈ ਰਿਹਾ ਵਾ ਉਰੇ? ਮਤਲਬ ਪਹਿਲਾਂ ਇਹ ਤੀਹ ਪਰਸੈਂਟ ਹੋਰ ਕਿਤੇ ਨਹੀਂ ਪਿਆ, ਇੱਥੇ ਆ ਕੇ ਪੈ ਗਿਆ।
ਨਹੀਂ, ਮੈਂ ਐਲੋਪੈਥੀ ਵੀ ਕੀਤਾ, ਆਹ ਥੈਰੇਪੀਆਂ ਵੀ ਕਰਾਈ ਆ, ਨਹੀਂ ਫਰਕ ਪਿਆ ਸੀ।
ਠੀਕ ਹੈ, ਮਤਲਬ ਫਰਕ ਨਹੀਂ ਪੈਂਦਾ ਸੀ ਕਿਤੇ ਹੁਣ।
ਨਹੀਂ, ਤੀਹ ਕੁ ਪਰਸੈਂਟ ਹੈਗਾ ਫਰਕ।
ਠੀਕ ਹੈ, ਕੀ ਬਾਤ ਹੈ, ਕੀ ਬਾਤ ਹੈ। ਉਮੀਦ ਕਰਦਾ ਮੈਂ ਅੱਗੇ ਵੀ ਤੁਹਾਨੂੰ ਹੋਰ ਜਿਹੜਾ ਪੂਰਾ ਸੌ ਪਰਸੈਂਟ ਫਰਕ ਪਵੇ। ਪਤਾ ਹੀ ਕੀ ਦਿੱਕਤ ਸੀ ਤੁਹਾਨੂੰ?
ਗੋਡਿਆਂ ਦੀ ਪ੍ਰੋਬਲਮ ਆ।
ਗੋਡਿਆਂ ਦੀ ਪ੍ਰੋਬਲਮ ਹੈ। ਅੱਛਾ, ਕਿੰਨੀ ਦੇਰ ਤੋਂ ਪ੍ਰੋਬਲਮ ਸੀ?
ਛੇ ਸੱਤ ਸਾਲ ਤੋਂ।
ਛੇ ਸੱਤ ਸਾਲ ਹੋ ਗਏ ਨਾ। ਅੱਛਾ, ਦੂ- ਕਾਫੀ ਮਤਲਬ ਦਰਦਾਂ 'ਚ ਰਹਿੰਦੇ ਹੋਵੋਗੇ ਹਨਾ?
ਹਾਂ, ਹੁਣ ਜ਼ਿਆਦਾ ਹੋਏ ਹੋਏ ਆ। ਹਾਂ, ਬਹੁਤ ਜ਼ਿਆਦਾ ਦਰਦ ਦਰਦ ਰਹਿੰਦੇ
ਤੇ ਹੁਣ ਕਿੰਨਾ ਕੁ ਫਰਕ ਹੈ?
ਹੈ। ਵੀਹ ਪੱਚੀ ਪਰਸੈਂਟ ਫਰਕ ਹੈ।
ਵੀਹ ਪੱਚੀ ਪਰਸੈਂਟ ਫਰਕ ਪੈ ਗਿਆ ਵਾ, ਮਤਲਬ ਫਰਕ ਪੈਣਾ ਸ਼ੁਰੂ ਹੋ ਗਿਆ ਪਹਿਲੀ ਵਾਰੀ ਦੇ ਵਿੱਚ ਹੀ।
ਹਾਂ ਹਾਂ, ਫਰਕ ਪਿਆ ਹੈ। ਦੂਸਰੀ ਵਾਰ, ਹਾਂ, ਪਹਿਲੀ ਵਾਰ ਆਏ ਆ, ਹੁਣ ਦੂਸਰੀ ਵਾਰ ਆਏ ਹਾਂ।
ਇਹ ਕਿੰਨੀ ਕੁ ਵਾਰੀ ਬੁਲਾਇਆ ਤੁਹਾਨੂੰ? ਚਾਰ ਪੰਜ ਵਾਰੀ ਕਿਹਾ ਉਹਨਾਂ ਨੇ ਆਉਣ ਨੂੰ?
ਨਹੀਂ, ਇੱਦਾਂ ਤਾਂ ਕੁਛ ਨਹੀਂ ਕਿਹਾ।
ਓਕੇ, ਠੀਕ ਹੈ ਜੀ।
ਹਾਂ, ਇੱਦਾਂ ਕੁਛ ਕੁਛ ਨਹੀਂ।
ਸੋ B S health care ਦੇ ਵਿੱਚ ਹੋਰ ਵੀ ਮਰੀਜ਼ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਣੇ। ਬਾਈ ਜੀ, ਕਿੱਥੋਂ ਆਏ ਹੋ ਜੀ?
ਮੈਂ ਆਇਆ ਜੀ ਸਮਾਣੇ ਤੋਂ ਪੱਚੀ ਤੀਹ ਕਿਲੋਮੀਟਰ ਆਲਮਪੁਰ ਹੈ ਪਿੰਡ, ਅੱਗੇ ਦਿੜਬੇ ਕੋਲ ਸੰਗਰੂਰ ਸ਼ੁਰੂ ਹੋ ਜਾਂਦਾ ਹੈ ਅਤੇ patiala ਜ਼ਿਲ੍ਹਾ ਖਤਮ ਹੋ ਜਾਂਦਾ ਹੈ।
ਅੱਛਾ, ਹਾਂ, ਅੱਛਾ ਅੱਛਾ ਕੀ ਪ੍ਰੋਬਲਮ ਕੀ ਸੀਗੀ, ਕਿਉਂ ਇੱਥੇ ਆਣਾ ਪਿਆ ਤੁਹਾਨੂੰ?
ਹਾਂ, ਮੈਨੂੰ ਪ੍ਰੋਬਲਮ ਇਹ ਸੀਗੀ ਕਿ ਮੇਰੇ ਮਣਕੇ ਹੱਲੇ ਹੋਏ ਸੀਗੇ ਅਤੇ ਰੀੜ੍ਹ ਦੀ ਹੱਡੀ 'ਚ ਨੁਕਸ ਸੀਗਾ।
ਅੱਛਾ। ਅੱਛਾ।
ਮੈਂ ਘੱਟੋ ਘੱਟ ਵੀ ਸੱਤ ਅੱਠ ਮਹੀਨਿਆਂ ਤੋਂ ਬਹੁਤ ਫਿਰਿਆ ਸੀਗਾ।
ਹਾਂ।
ਇੱਕ ਵਾਰ ਮੈਂ ਇੱਥੇ ਦਿੜਬੇ ਚਲਿਆ ਗਿਆ, ਦਿੜਬੇ ਵਾਲੇ ਤਾਂ ਕਹਿੰਦਾ ਵੀ ਨੰਬਰਦਾਰ ਜੀ ਤੁਸੀਂ ਇਸ ਤਰ੍ਹਾਂ ਕਰੋ ਵੀ ਜਿਹੜੀ ਦੋ ਚਾਰ ਦਿਨ ਦੀ ਦਵਾਈ ਲੈਣੀ ਆ ਲੈ ਲਿਆ ਕਰੋ, ਹਫ਼ਤੇ ਬਾਅਦ ਤਾਕਤ ਦਾ ਟੀਕਾ ਲਵਾ ਲਿਆ ਕਰੋ, ਨਹੀਂ ਆਪਣਾ ਬੈੱਡ ਸਾਂਭ ਲਓ।
ਹਾਂ।
ਮੈਨੂੰ ਪੈ ਗਿਆ ਫਿਕਰ, ਮੈਂ ਕਿਹਾ ਵੀ ਮੇਰੀ ਹੁਣ ਕਦ ਹੋਊਗੀ।
ਅੱਛਾ।
ਫਿਰ ਹੌਲੇ ਹੌਲੇ ਮੈਨੂੰ ਇੱਥੇ ਇਹਨਾਂ ਦਾ ਪਤਾ ਲੱਗਿਆ, ਇੱਥੇ ਮੈਂ ਆਇਆ, ਇੱਥੇ ਮੈਂ ਤੀਜੀ ਚੌਥੀ ਵਾਰ ਆਇਆ।
ਅੱਛਾ। ਹੂੰ।
ਮੈਨੂੰ ਇਹ ਹੈ ਵੀ ਪੈਂਤੀ ਚਾਲੀ ਪੈਸੇ ਮੈਨੂੰ ਬਿਲਕੁਲ ਠੀਕ ਆ ਮੈਂ ਹੁਣ ਇਸ ਟਾਈਮ।
ਕੀ ਬਾਤ ਹੈ, ਕੀ ਬਾਤ ਹੈ।
ਅੱਛਾ, ਮਣਕੇ ਦੀ ਜਿਹੜੀ ਮੈਨੂੰ ਸੀ ਉਹ ਮੈਨੂੰ ਕਿਸੇ ਨੇ ਡਰਾਤਾ, ਕਹਿੰਦਾ ਜੀ ਮਣਕੇ ਤਾਂ ਕਹਿੰਦਾ ਜੀ ਸੈੱਟ ਹੁੰਦੀ ਨਹੀਂ ਹੈਗੇ।
ਕਹਿੰਦੇ ਆਪਰੇਸ਼ਨ ਹੀ ਕਰਾਉਣਾ ਪੈਂਦਾ ਵਾ, ਆਪਰੇਸ਼ਨ ਹੀ ਦੱਸ ਦਿੰਦੇ ਡਾਕਟਰ ਤਾਂ। ਇੱਥੇ ਬਿਨਾਂ ਆਪਰੇਸ਼ਨ ਬਿਨਾਂ ਦਵਾਈ ਤੋਂ ਜਿਹੜੇ ਮਰੀਜ਼ ਸਹੀ ਹੁੰਦੇ ਆ।
ਮੈਨੂੰ ਜੀ ਉਹਨਾਂ ਨੇ ਆਪਰੇਸ਼ਨ ਵੀ ਨਹੀਂ ਦੱਸਿਆ ਜੀ, ਮੈਨੂੰ ਤਾਂ ਉਹ ਕਹਿੰਦੇ ਵੀ ਤੁਸੀਂ ਬੈੱਡ ਸਾਂਭ ਲਓ।
ਅੱਛਾ।
ਬੈ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ, ਇਹਦਾ ਤਾਂ ਸਿਰਫ ਤੁਸੀਂ ਤਾਕਤ ਦਾ ਟੀਕਾ ਲਵਾ ਲਿਆ ਕਰੋ ਹਫ਼ਤੇ ਬਾਅਦ ਜਾਂ ਮਾਲਸ਼ ਮੁਲਸ਼ ਕਰਾ ਲਿਆ ਕਰੋ, ਨਹੀਂ ਤੁਸੀਂ ਆਪਣਾ ਬੈੱਡ ਸਾਂਭ ਲਓ।
ਅੱਛਾ ਅੱਛਾ।
ਮੈਂ ਕਿਹਾ ਵੀ ਮੇਰੇ ਹੁਣ ਤੋਂ ਬੈਠ ਗਏ, ਮੈਂ ਵੀ ਕਿਵੇਂ ਪਰ ਹੋਊਗਾ?
ਹਾਂ
ਮੇਰੇ ਜਿਹੜਾ ਨੰਬਰਦਾਰ ਨੇ ਮੈਨੂੰ ਡਿਊਟੀ ਲਾਈ ਹੋਈ ਹੈ ਜਾਂ ਪਰਿਵਾਰ ਨੇ ਉਹ ਲਾਇਆ ਹੈ, ਹੁਣ ਤੋਂ ਬੈਠ ਕੇ ਪੂਰਾ ਵੀ ਨਹੀਂ ਵੜਦਾ। ਫਿਰ ਮੈਨੂੰ ਹੌਲੇ ਹੌਲੇ ਇੱਥੇ ਡਾਕਟਰ ਸਾਹਿਬ ਦਾ ਪਤਾ ਲੱਗਿਆ, ਇੱਥੇ ਮੈਂ ਆਇਆ।
ਹਾਂ ਹਾਂ ਹੁਣ ਮਤਲਬ ਕਿੰਨਾ ਕੁ ਜਿਹੜਾ ਫਰਕ ਹੈ ਫਿਰ ਸੌ ਦੇ ਵਿੱਚੋਂ ਕਿੰਨੇ ਪਰਸੈਂਟ ਫਰਕ ਪੈ ਗਿਆ?
ਮੈਨੂੰ ਮੈਨੂੰ ਪੈਂਤੀ ਚਾਲੀ ਪੈਸੇ ਫਰਕ ਹੈ ਜੀ ਹੁਣ।
ਜੀ।
ਹਾਂ, ਹੁਣ ਮੈਨੂੰ ਮੈਂ ਪਹਿਲਾਂ ਘੱਟੋ ਘੱਟ ਵੀ ਪੰਜ ਚਾਰ ਕਰਮਾਂ ਤੁਰ ਸਕਦਾ ਸੀ ਮੈਂ।
ਓਕੇ, ਤੇ ਹੁਣ ਚੱਲ ਹੋ ਜਾਂਦਾ ਵਾ।
ਹਾਂ, ਮੈਂ ਘੱਟੋ ਘੱਟ ਹੁਣ ਚੱਲ ਪੈਂਦਾ ਡੇਢ ਸੌ ਦੋ ਸੌ ਗਜ, ਕੋਈ ਤਕਲੀਫ ਨਹੀਂ ਹੁੰਦੀ ਹੈਗੀ। ਪਹਿਲਾਂ ਮਤਲਬ ਇਹ ਹੈ ਵੀ ਮੈਂ ਪੰਜ ਚਾਰ ਕੁ ਡਿੰਗਾ ਪੱਟ ਗਈ, ਮੈਂ ਇਸ ਤਰ੍ਹਾਂ ਹੋ ਜਾਂਦਾ ਸੀ ਵੀ ਤੂੰ ਗਿਰਿਆ ਬਸ ਗਿਆ।
ਹੂੰ
ਇੱਕ ਦਿਨ ਤਾਂ ਮੈਂ ਸਮਾਜ ਤੋਂ ਗਿਆ ਸੀਗਾ ਕੋਈ ਕੰਮ ਕਰਾ ਕੇ, ਮੀਂਹ ਪੈ ਰਿਹਾ ਸੀਗਾ, ਥੋੜ੍ਹੀ ਜਿਹੀ ਦੂਰ ਗਿਆ, ਉੱਥੇ ਜਾ ਕੇ ਮੈਂ ਕੰਧ ਦਾ ਸਹਾਰਾ ਲੈ ਕੇ ਖੜ੍ਹਿਆ, ਨਹੀਂ ਮੈਂ ਉੱਥੇ ਡਿੱਗ ਪੈਣਾ ਸੀ। ਉਹ ਤਾਂ ਕੁਦਰਤੀ ਪਿੱਛੋਂ ਗੱਡੀ ਵਾਲਾ ਆਇਆ, ਕਹਿੰਦਾ ਨੰਬਰ ਜੀ, ਕਹਿੰਦਾ ਤੁਸੀਂ, ਮੈਂ ਕਿਹਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਹੈ। ਉਹਨਾਂ ਨੇ ਮੈਨੂੰ ਬਾਂਹ ਫੜ ਕੇ ਮੈਨੂੰ ਫੇਰ ਗੱਡੀ 'ਚ ਬਿਠਾਇਆ, ਨਹੀਂ ਮੇਰੇ ਤੋਂ ਇੰਨਾ ਵੀ ਸਹਾਰਾ ਨਹੀਂ ਹੋਇਆ ਸੀ ਵੀ ਮੈਂ ਆਪਣਾ ਵੀ ਗੱਡੀ 'ਚ ਚੜ੍ਹ ਜਾਵਾਂ, ਇੰਨਾ ਤੰਗ ਸੀਗਾ ਮੈਂ।
ਠੀਕ ਹੈ। ਤੇ ਸੋ ਇੱਕ ਹੋਰ ਮਰੀਜ਼ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਕੀ ਦਿੱਕਤ ਸੀਗੀ, ਇਸ ਵੇਲੇ ਇਹਨਾਂ ਦੇ ਉੱਤੇ ਜਿਹੜਾ ਕਵਾਂਗੇ ਮਸ਼ੀਨ ਜਿਹੜੀ ਹੈ ਲਗਾਈ ਹੋਈ ਹੈ ਤੇ ਕਿੰਨਾ ਕਿ ਇਹਨਾਂ ਨੂੰ ਫਰਕ ਹੈ, ਗੱਲਬਾਤ ਕਰ ਲੈਂਦੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਮਾਨਕਪੁਰ ਖੇੜਾ ਜੀ।
ਕੀ ਦਿੱਕਤ ਕੀ ਸੀਗੀ?
ਮੇਰੇ ਮਣਕਿਆਂ ਦਾ ਦਰਦ ਸੀਗਾ ਜੀ, ਪੁੜੇ 'ਚ ਬਹੁਤ ਜ਼ਿਆਦਾ ਦਰਦ ਸੀ।
ਅੱਛਾ ਜੀ, ਤੇ ਕਿੰਨਾ ਕੁ ਹੁਣ ਫਰਕ ਮਹਿਸੂਸ ਕਰ ਰਹੇ ਹੋ, ਪਹਿਲਾਂ ਇਹ ਦੱਸੋ।
ਕਾਫੀ ਅੱਧੋ ਅੱਧ ਦਾ ਫਰਕ ਹੈ ਜੀ, ਮੈਂ ਅੱਜ ਤੀਜੀ ਵਾਰੀ ਆਇਆ।
ਅੱਛਾ ਜੀ। ਅੱਛਾ, ਮੈਨੂੰ ਇੱਕ ਚੀਜ਼ ਦੱਸੋ ਕਿ ਇੰਨੀ ਦੇਰ ਤੋਂ ਦਰਦ ਤੋਂ ਪਰੇਸ਼ਾਨ ਸੀਗੇ, ਡਾਕਟਰ ਵੀ ਬਦਲੇ ਹੋਣੇ, ਕਾਫੀ ਇਲਾਜ ਕਰਾਇਆ ਪਹਿਲਾਂ ਬਾਹਰੋਂ?
ਹਾਂਜੀ, ਦੋ ਵਾਰੀ 'ਚ। ਮੈਂ ਕਹਿੰਦਾ ਜੀ ਮੈਂ ਛੇ ਮਹੀਨੇ 'ਚ ਕੋਈ ਛੱਡਿਆ ਨਹੀਂ ਹੈ ਜੀ ਡਾਕਟਰ, ਦੇਸੀ ਵਗੈਰਾ ਵਗੈਰਾ।
ਅੱਛਾ
ਹਰਿਆਣੇ 'ਚ ਵੀ ਕਈਆਂ ਕੋਲ ਗਏ ਜੀ, ਕਿਤੇ ਨਹੀਂ।
ਅੱਛਾ ਜੀ, ਮਤਲਬ ਸਾਰੇ ਡਾਕਟਰਾਂ ਦਾ ਇਲਾਜ ਕਰਾ ਕੇ ਦੇਖ ਲਿਆ ਹੈ, ਫਰਕ ਕਿਤੋਂ ਨਹੀਂ ਪਿਆ?
ਹਾਂਜੀ, ਕਿਤੋਂ ਦਰਦ ਨਹੀਂ ਸੀ ਬੰਦ ਹੁੰਦਾ।
ਅੱਛਾ, ਫਿਰ ਡਾਕਟਰਾਂ ਨੇ ਆਪਰੇਸ਼ਨ ਵੀ ਦੱਸਿਆ ਹੋਣਾ?
ਹਾਂਜੀ।
ਆਪਰੇਸ਼ਨ ਫਿਰ ਕਿੱਦਾਂ, ਫਿਰ ਇੱਥੇ ਆਏ ਜਦੋਂ ਕਿੱਦਾਂ ਕੀ ਕੀ ਡਾਕਟਰ ਸਾਹਿਬ ਨੇ ਕਿਹਾ, ਆਪਰੇਸ਼ਨ ਕਰਾਉਣਾ ਪੈਣਾ ਕਿ ਨਹੀਂ?
ਨਹੀਂ, ਇਹਨਾਂ ਨੇ ਤਾਂ ਕਿਹਾ, ਕਹਿੰਦੇ ਵੀ ਤੁਸੀਂ ਆਓ ਵੀ ਤੁਹਾਨੂੰ ਆਪੇ ਆਰਾਮ ਦਾ ਪਤਾ ਲੱਗ ਜਾਣਾ ਦੋ ਤਿੰਨ ਵਾਰੀ 'ਚ।
ਹਾਂ। ਅੱਛਾ ਜੀ, ਤੇ ਉਹੀ ਫਿਰ ਤੇ ਸੱਚ ਹੋ ਗਈ ਗੱਲ ਫਿਰ?
ਹਾਂਜੀ। ਹਾਂਜੀ।
ਕਿਆ ਬਾਤ ਹੈ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ?
ਮੈਂ ਤਾਂ ਕਹਿੰਦਾ ਜੀ ਉੱਧਰ ਉੱਧਰ ਜਾਣ ਦੀ ਬਜਾਏ ਇੱਕ ਵਾਰੀ ਜ਼ਰੂਰ ਉਰੇ ਡਾਕਟਰ ਸਾਹਿਬ ਕੋਲ ਆਓ।
ਹਾਂ ਜੀ, ਮਤਲਬ ਸ਼ਰਤੀਆ ਇਲਾਜ ਹੈ।
ਹਾਂਜੀ, ਦਿਖਾਓ। ਸ਼ਰਤੀ ਇਲਾਜ, ਹਾਂਜੀ।
ਕਿੱਥੋਂ ਆਏ ਜੀ ਤੁਸੀਂ?
ਕੜਾਮ ਤੋਂ ਜੀ।
ਅੱਛਾ, ਮੈਨੂੰ ਇਹ ਦੱਸੋ ਕਿ ਦਿੱਕਤ ਕੀ ਸੀਗੀ ਤੁਹਾਨੂੰ ਉਰੇ ਆਏ ਹੋ?
ਮੈਂ ਡਿੱਗਾ ਸੀ ਚਾਲੀ ਫੁੱਟ ਖੂਹੀ ਦੇ ਵਿੱਚ।
ਅੱਛਾ
ਮੇਰੇ ਮਣਕੇ ਬਿਲਕੁਲ ਖਰਾਬ, ਧੜ ਮੇਰਾ ਖਲੋ ਗਿਆ ਸੀ ਬਿਲਕੁਲ ਹੀ।
ਅੱਛਾ ਅੱਛਾ ਅੱਛਾ, ਪਹਿਲਾਂ ਵੀ ਇਲਾਜ ਜਿਹੜਾ ਕਾਫੀ ਜਗ੍ਹਾ ਤੋਂ ਕਰਾਇਆ ਹੋਣਾ, ਉੱਥੇ ਫਰਕ ਨਹੀਂ ਪਿਆ ਤੁਹਾਨੂੰ?
ਇੱਥੇ ਠੀਕ ਹੋਇਆ ਮੈਂ। ਉੱਥੋਂ ਪਿਆ ਸੀ ਕੁਝ ਸਮੇਂ ਦਸ ਪੰਦਰਾਂ ਸਾਲ ਤੋਂ, ਫਿਰ ਖਰਾ- ਕੰਮ ਖਰਾਬ ਹੋਣ ਲੱਗ ਗਿਆ ਸੀ।
ਅੱਛਾ।
ਹੁਣ ਇੱਥੋਂ ਮੈਂ ਠੀਕ ਹਾਂ ਹੁਣ।
ਅੱਛਾ, ਹੁਣ ਉਰੇ ਉਰੇ ਬਿਲਕੁਲ ਫਰਕ ਪੈ ਰਿਹਾ ਹੈ।
ਹਾਂ, ਬਿਲਕੁਲ ਓਕੇ ਆ। ਮੈਂ ਗੱਡੀ ਵੀ ਚਲਾਈ ਐਤਕੀ ਮੈਂ ਸੀਜ਼ਨ ਦੇ ਵਿੱਚ, ਤੇ ਮੈਨੂੰ ਐ ਨਹੀਂ ਸੀ ਵੀ ਮੇਰਾ ਤਲਾਬੇ ਖਲੋ ਜਾਏਗਾ।
ਅੱਛਾ ਅੱਛਾ, ਉਹ ਜਦੋਂ ਪਹਿਲਾਂ ਦਿੱਕਤ ਜਿਹੜੀ ਕਿੰਨੀ ਕੁ ਜ਼ਿਆਦਾ ਰਹਿੰਦੀ ਸੀਗੀ ਫਿਰ ਇਹ ਦੱਸੋ?
ਬਹੁਤ ਜ਼ਿਆਦੀ ਪੀੜ ਭਰ ਜਾਂਦੀ ਸਰੀਰ ਤੇ, ਬਹੁਤ ਜ਼ਿਆਦੀ ਪੈਰ ਸੁੰਨ ਹੋਣ ਲੱਗ ਗਏ ਸੀ ਮੇਰੇ।
ਚੱਲਣ ਫਿਰਨ ਦੇ ਵਿੱਚ ਰਹਿੰਦੀ ਸੀਗੀ? ਅੱਛਾ
ਹੁਣ ਪੈਰ ਹੀ ਮੇਰੇ ਬਿਲਕੁਲ ਸਹੀ ਨੇ।
ਅੱਛਾ, ਮਤਲਬ ਡਾਕਟਰਾਂ ਕੋਲੇ ਗਏ ਸੀਗੇ ਇਲਾਜ ਕਰਾਉਣ ਤੇ ਕਈ ਵਾਰੀ ਇਹ ਵੀ ਕਹਿੰਦੇ ਨੇ ਕੀ ਕਹਿੰਦੇ ਆਪਰੇਸ਼ਨ ਕਰਾ ਲਓ ਜਾਂ ਤੁਹਾਨੂੰ ਦਵਾਈਆਂ ਤੁਹਾਨੂੰ ਚੱਲਣੀਆਂ ਸਾਰੀ ਉਮਰ।
ਮੈਂ ਕਰਾਈ ਸੀ ਐਮ ਆਰ I ਆਪਣੀ।
ਅੱਛਾ।
ਡਾਕਟਰ ਮੈਨੂੰ ਕਹਿੰਦਾ ਤੇਰੀ ਰੀੜ੍ਹ ਦੀ ਟੇਢੀ ਹੋ ਗਈ ਹੈ, ਉਹ ਤਾਰ ਵੀ ਟੇਢੀ ਹੋ ਗਈ, ਮੈਨੂੰ ਵਹਿਮ ਪਾਤਾ ਸੀ ਉਹਨੇ।
ਹੂੰ
ਪਰ ਮੈਂ ਫਿਰ ਮੈਨੂੰ ਇੱਥੇ ਕਿਸੇ ਨੇ ਭੇਜਿਆ, ਇੱਥੇ ਆ ਕੇ ਮੈਂ ਬਿਲਕੁਲ ਸਹੀ ਹੋਇਆ ਮੈਂ।
ਹੂੰ ਕਹਿੰਦੇ ਉਰੇ ਬਿਨਾਂ ਦਵਾਈ ਤੇ ਬਿਨਾਂ ਆਪਰੇਸ਼ਨ ਤੋਂ ਜਿਹੜੇ ਆ ਬੰਦੇ ਜਿਹੜੇ ਠੀਕ ਕੀਤੇ ਜਾਂਦੇ।
ਬਿਲਕੁਲ ਓਕੇ ਆਈ ਅੱਜ ਅੱਜ ਤੱਕ ਗੋਲੀ ਵੀ ਨਹੀਂ ਖਾਧੀ ਕਦੇ।
ਕੋਈ ਇੱਥੇ ਮੈਂ ਤਿੰਨ ਤਿੰਨ ਕੁ ਵਾਰੀ ਆਇਆ ਜੀ ਬਸ ਜੀ।
ਕਿੰਨੀ ਵਾਰੀ ਆਉਣ 'ਚ ਫਰਕ ਪੈ ਗਿਆ? ਕੀ ਬਾਤ ਹੈ। B S health care ਨੂੰ ਫਿਰ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਅੱਜ?
ਜਿੰਨੇ ਮਰਜ਼ੀ, ਮੈਂ ਤਾਂ ਕਹਿੰਦਾ ਵੀ ਸਾਡੇ ਬਾਰੇ ਤਾਂ ਹਿਸਾਬ ਨਾਲ ਰੱਬ ਹੀ ਨੇ ਹੈ ਜੇ ਸਾਨੂੰ ਸਾਨੂੰ ਤੋਰਤਾ ਇਹਨਾਂ ਸਾਨੂੰ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਦਰਦਾਂ ਤੋਂ ਝੁੱਝਦੇ ਪਏ ਨੇ, ਜਿਹੜੇ ਕਿ ਇਲਾਜ ਕਰਾਉਣ ਲਈ ਸੋਚਦੇ ਪਏ ਨੇ, ਹਜੇ ਸਿਰਫ ਸੋਚਦੇ ਹੀ ਪਏ ਨੇ, ਮਤਲਬ ਕਿ ਡਾਕਟਰਾਂ ਦੇ ਕੋਲੇ ਜਾਣ ਦੀ?
ਇਹ ਤਾਂ ਕਹਿੰਦਾ ਵੀ ਜਿਹੜੇ ਨਹੀਂ ਨਹੀਂ ਬੜਾ ਵਧੀਆ, ਮੈਂ ਕਹਿੰਦਾ ਮਣਕਿਆਂ ਦਾ ਤੇ ਗੋਡੇ ਦੇ ਬੜੇ ਮਾਹਰ ਬੰਦੇ ਆ ਜੀ।
ਕੀ ਬਾਤ ਹੈ,
ਆਪਣੇ ਬਾਰੇ ਸਹੀ, ਆਪਣੀ ਰੋਟੀ ਖਾਣ ਲਾਤਾ ਇਹਨਾਂ ਨੇ ਜੀ। ਨਹੀਂ ਤਾਂ ਮੈਨੂੰ ਮਿਹਨਤ ਕੋਈ ਨਹੀਂ ਹੈਗੀ, ਮਤਲਬ ਮੈਂ ਆਪਣੇ ਬੱਚਿਆਂ ਨੂੰ ਰੋਟੀ ਕਮਾ ਖਵਾ ਲਾਂਗਾ ਮੈਂ।
ਕੀ ਬਾਤ ਹੈ, ਕੀ ਬਾਤ ਹੈ।
ਇਹ ਬਸ।
ਸੋ ਇੱਕ ਹੋਰ ਮਾਤਾ ਜੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ। ਤੇ ਦਿੱਕਤ ਕੀ ਸੀ, ਸਭ ਤੋਂ ਪਹਿਲਾਂ ਇਹ ਦੱਸੋ?
ਮੈਨੂੰ ਗੋਡਿਆਂ ਦੀ ਪ੍ਰੋਬਲਮ ਸੀ।
ਗੋਡਿਆਂ ਦੀ ਪ੍ਰੋਬਲਮ ਸੀ।
ਹਾਂਜੀ,
ਕਿੰਨੀ ਦੇਰ ਤੋਂ ਪ੍ਰੋਬਲਮ ਜਿਹੜੀ ਚੱਲਦੀ ਪਈ ਸੀ?
ਚਾਰ ਪੰਜ ਸਾਲ ਤੋਂ।
ਚਾਰ ਪੰਜ ਸਾਲ ਹੋ ਗਏ ਹੈ। ਫਿਰ ਇਲਾਜ ਵੀ ਕਾਫੀ ਡਾਕਟਰਾਂ ਕੋਲੇ ਜਾ ਕੇ ਕਰਾਇਆ ਹੋਣਾ।
ਹਾਂਜੀ, ਬਹੁਤ ਡਾਕ ਬਹੁਤ ਡਾਕਟਰਾਂ ਕੋਲ ਕਰਵਾਇਆ।
ਅੱਛਾ, ਮਤਲਬ ਫਰਕ ਨਹੀਂ ਪਿਆ ਕਿਤੇ?
ਨਹੀਂ, ਸਾਰੇ ਡਾਕਟਰ ਕਹਿੰਦੇ ਸੀ ਆਪਰੇਸ਼ਨ ਹੋਊਗਾ।
ਅੱਛਾ, ਫਿਰ?
ਹਾਂਜੀ, ਇੱਥੋਂ ਫ ਬਹੁਤ ਫਰਕ ਆ।
ਅੱਛਾ, ਮਤਲਬ ਜਿਹੜਾ ਆਪਰੇਸ਼ਨ ਜਿਹੜਾ ਦੱਸਿਆ ਗਿਆ ਸੀ ਡਾਕਟਰਾਂ ਨੂੰ, ਦਵਾਈਆਂ ਤੋਂ ਚੱਲਦੇ ਸੀਗੇ, ਤੇ ਅੱਜ ਇੱਥੇ ਆ ਕੇ ਦਵਾਈਆਂ ਛੁੱਟ ਗਈਆਂ।
ਬਿਲਕੁਲ ਛੁੱਟ ਗਈਆਂ, ਕੋਈ ਦਵਾਈ ਨਹੀਂ ਲੈਂਦੇ, ਕੁਛ ਨਹੀਂ ਹੈਗਾ, ਤਾਂ ਹੀ ਐਡੀ ਦੂਰੋਂ ਆ ਰਹੇ ਹਾਂ।
ਕੀ ਬਾਤ, ਕੀ ਬਾਤ, ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ,
ਬਿਲਕੁਲ। ਲੋਕਾਂ ਨੂੰ ਕੀ ਜਿਹੜਾ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਵੀਡੀਓ ਦੇਖਦੇ ਹੋਏ ਆ?
ਇਹੀ ਮੈਸੇਜ ਦੇਵਾਂਗੇ ਵੀ ਤੁਸੀਂ ਇੱਥੇ ਆਓ, ਬਿਨਾਂ ਦਵਾਈਆਂ ਤੋਂ ਠੀਕ ਹੁੰਦੇ ਹੋ, ਬਿਨਾਂ ਚੀਰ ਫਾੜ ਤੋਂ।
ਜੀ ਜੀ ਬਿਲਕੁਲ
ਡਾਕਟਰਾਂ ਦੇ ਜਾਂਦੇ ਹਾਂ, ਕਿੰਨੇ ਕਿੰਨੇ ਪੈਸੇ ਲਾਉਂਦੇ ਹਾਂ ਆਪਾਂ, ਨਾਲੇ ਆਪਰੇਸ਼ਨ ਕਰਾਉਂਦੇ ਹਾਂ।
ਬਿਲਕੁਲ ਜੀ, ਠੀਕ ਹੈ।
ਹਾਂਜੀ, ਇੱਥੋਂ ਬਹੁਤ ਫਰਕ ਆ, ਹਰ ਇੱਕ ਨੂੰ ਫਰਕ ਪਿਆ ਵਾ। ਹਾਂ,
ਅੱਛਾ, ਉਹ ਲੋਕ ਵੀ ਹੈ ਜਿਹੜੇ ਕਿ ਅੱਜ ਵੀ ਘਰੇ ਬੈਠੇ ਹੋਏ ਦਰਦਾਂ ਤੋਂ ਨਾ ਪਰੇਸ਼ਾਨ ਹੋ ਕੇ ਘਰੇ ਬੈਠੇ ਹੋਏ ਨੇ, ਦਵਾਈਆਂ ਜਿਹੜੀਆਂ ਨੇ ਲਗਾਤਾਰ ਦਵਾਈਆਂ ਖਾਂਦੇ ਨੇ, ਸਹੀ ਹੋ ਜਾਂਦਾ, ਜਦੋਂ ਦਵਾਈ ਛੁੱਟਦੀ ਹੈ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਦਰਦ ਸ਼ੁਰੂ ਹੋ ਜਾਂਦਾ।
ਦਰਦ ਮੇਰਾ ਜਿਸ ਦਿਨ ਦੇ ਅਸੀਂ ਇੱਥੇ ਆਉਂਦੇ ਹਾਂ, ਨਾ ਕੋਈ ਗੋਲੀ ਖਾਧੀ ਆ, ਬਿਲਕੁਲ ਦਰਦ ਨਹੀਂ ਗਾ।
ਕੀ ਬਾਤ ਹੈ, ਕੀ ਬਾਤ।
ਹਾਂਜੀ।
ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਲੋਕਾਂ ਦੇ ਨਾਲ ਤੇ ਨਾਲ ਹੀ ਮਨਪ੍ਰੀਤ ਸਿੰਘ ਨਾਲ, ਸੋ ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਇਹ ਪ੍ਰੋਬਲਮ ਜਿਹੜੀ ਹੈ ਗੋਡਿਆਂ ਦੇ ਦਰਦ ਤੇ ਬੈਕ ਪੇਨ ਦੀ ਇੱਕ ਮੇਜਰ ਪ੍ਰੋਬਲਮ ਜਿਹੜੀ ਅੱਜ ਦੀ ਡੇਟ ਦੇ ਵਿੱਚ ਬਣਦੀ ਜਾ ਰਹੀ ਹੈ, ਤੇ ਡਾਕਟਰਾਂ ਵੱਲੋਂ ਜਿਹੜੇ ਮਰੀਜ਼ਾਂ ਨੂੰ ਆਪਰੇਸ਼ਨ ਦੱਸੇ ਗਏ ਨੇ, ਇੱਥੇ ਆਉਣ ਤੋਂ ਬਾਅਦ ਪਹਿਲੀ ਦੂਸਰੀ ਵਾਰੀ ਦੇ ਵਿੱਚ ਹੀ ਜਿਹੜਾ ਉਹਨਾਂ ਨੂੰ ਫਰਕ ਮਹਿਸੂਸ ਹੁੰਦਾ ਵਾ। ਤੇ ਮੈਂ ਕਹੂੰਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਹਰ ਘਰ ਦੇ ਵਿੱਚ ਮੈਂ ਕਹੂੰਗਾ ਇਹ ਪ੍ਰੋਬਲਮ ਜਿਹੜੀ ਹੈ ਮੇਜਰ ਜਿਹੜੀ ਹੈ ਸੁਣਨ ਦੇ ਵਿੱਚ ਮਿਲਦੀ ਹੈ ਕਿ ਗੋਡਿਆਂ ਦੇ ਵਿੱਚ ਦਰਦ ਰਹਿ ਰਿਹਾ ਵਾ, ਸੋ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਕਈ ਲੋਕਾਂ ਦਾ ਜਿਹੜਾ ਮੈਂ ਕਹੂੰਗਾ ਕਿ ਭਲਾ ਹੋ ਸਕਦਾ ਹੈ ਕਿ ਬਿਨਾਂ ਦਵਾਈ ਬਿਨਾਂ ਆਪਰੇਸ਼ਨ ਤੋਂ ਜਿਹੜਾ ਹੱਲ ਹੋ ਸਕਦਾ।